ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਏ ਆ। ਤੇ ਸੁਣਨ ਚ ਆ ਰਿਹਾ ਕਿ jesmin mahal ਨੇ ਮਾਲ ਚ ਕੀਤੀ ਆ ਪੂਰੇ 5 ਲੱਖ ਦੀ ਸ਼ਾਪਿੰਗ, ਤੇ ਉਧਰ ਮਿਸ ਕਾਲੋ ਦੀ ਹੋਈ ਆ ਕਾਲ ਰਿਕਾਰਡਿੰਗ ਵਾਇਰਲ। ਤੇ ਹੁਣ ਬਿਨਾਂ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਆ ਸਟਾਰਟ।
ਮੈਂ ਆਪਣੇ ਦਮ ਤੇ ਬਣਨਾ ਏ, ਨਾ ਵਿਕਣਾ ਏ ਨਾ ਵਿਕਿਆ ਏ। ਇੱਥੇ ਹੁਨਰ ਦਿਖਾਉਣਾ ਪੈਂਦਾ ਏ, ਗੱਲਾਂ ਨਾਲ ਕਿਹੜਾ ਟਿਕਿਆ ਏ।
ਦੇਖ ਲਓ, ਆਹ ਹੁੰਦੀ ਆ ਅਸਲੀ ਸਰਦਾਰਨੀ, ਕਿੱਡੀ ਸੋਹਣੀ ਸਿਰ ਤੇ ਚੁੰਨੀ ਲਈ ਆ ਹੈ, ਤੇ ਢਿੱਡ ਐ ਢੱਕ ਰੱਖਿਆ ਵੀ ਕਿਸ ਦੀ ਬੁਰੀ ਨਜ਼ਰ ਵੀ ਨਾ ਪਵੇ ਜਵਾਕ ਤੇ। ਓ ਯਾਰ, ਊਂ ਤਾਂ ਵੈਸੇ ਬੜੀ ਵੱਡੀ ਵਿਦਵਾਨ ਬਣੀ ਰਹਿੰਦੀ ਆ ਗੱਲਾਂ 'ਚ ਤਾਂ ਹੈ। ਓਏ ਮੋਟੇ ਦਿਮਾਗ ਦੀ ਆ, ਜੇ ਚੁੰਨੀ ਤੂੰ ਸਿਰ ਤੇ ਨਹੀਂ ਲੈਣੀ, ਉਹ ਕਮ ਸੇ ਕਮ ਗਲ 'ਚ ਤਾਂ ਸਹੀ ਤਰ੍ਹਾਂ ਪਾ ਲਾ, ਕਿਵੇਂ ਪੈਰਾਂ 'ਚ ਰੋਲੀ ਜਾਂਦੀ ਆ।
ਚੱਲ 1 2 3। ਮੰਮੀ, ਐਸਾ ਧਿਆਨ ਰੱਖੋ, ਹੋਰ ਨਹੀਂ ਕੁਛ। ਲੱਭੀ ਪਾ ਕੇ ਮੰਮੀ ਨੇ ਆ ਕੇ ਕਹਿਣਾ।
ਜੈਸਮੀਨ ਅੱਜ ਆਈ ਆ ਮਾਲ 'ਚ ਸ਼ਾਪਿੰਗ ਕਰਨ, ਤੇ ਜਿਹੜੇ ਹਿਸਾਬ ਨਾਲ ਇਹਨੇ ਚੀਕ ਚੰਘਿਆੜਾ ਆ ਪਾ ਰੱਖਿਆ, ਉਹ ਪੂਰੇ ਮਾਲ 'ਚ ਹੀ ਪਤਾ ਲੱਗ ਗਿਆ ਹੋਣਾ ਵੀ ਕੋਈ ਪੇਂਡੂ ਟੋਲਾ ਹੀ ਆਇਆ ਅੱਜ। ਉਹ ਨਾਲੇ ਭਰਾਵੋ, ਉਹ ਜੈਸਮੀਨ ਨੇ ਇਹੋ ਜਿਹੀਆਂ ਪੌੜੀਆਂ ਕਿੱਥੇ ਦੇਖੀਆਂ ਆਟੋਮੈਟਿਕ? ਉਹ ਇਹਦੇ ਲਈ ਤਾਂ ਲੱਕੜ ਦੀ ਪੌੜੀ ਲੈ ਕੇ ਆਓ।
ਠੀਕ ਹੈ, ਠੀਕ ਹੈ, ਚਾਹੀਦਾ ਹੈ। ਧਿਆਨ ਰੱਖਿਓ ਆਪਣਾ।
ਉਹ ਯਾਰ, ਇੱਕ ਤਾਂ ਇਹ ਨਾ ਆਪਦੇ ਸਹੁਰੇ ਪਰਿਵਾਰ ਅੱਗੇ ਓਵਰ ਐਕਟਿੰਗ ਬੜੀ ਕਰਦੀ ਆ। ਆਖੇ ਪੁਤਲਿਆਂ ਨੂੰ ਕਹਿੰਦੀ ਧਿਆਨ ਰੱਖੋ ਆਪਣਾ। ਓਏ ਮੋਟੇ ਦਿਮਾਗ ਦੀ, ਉਹਨਾਂ ਨੇ ਤਾਂ ਆਪਦਾ ਧਿਆਨ ਰੱਖਿਆ ਹੀ ਹੋਇਆ, ਓ ਤੂੰ ਆਪਦਾ ਧਿਆਨ ਰੱਖ ਲਾ। ਜਵਾਕ ਹੋਣ ਵਾਲਾ ਤੇਰੇ ਤੇ ਕਿੱਧਰ ਮੋਲਾਂ 'ਚ ਲੂਤ ਲੂਤ ਕਰਦੀ ਫਿਰਦੀ ਆ।
ਨਹੀਂ, ਇੱਕ ਗੱਲ ਦੇਖ ਲਾ, ਉਹ ਹੁਣ ਇੰਗਲਿਸ਼ ਦੇ ਨਾਲ ਪੰਜਾਬੀ ਵੀ ਲਿਖੀ ਹੋਈ ਹੈ।
Very good.
ਵਧੀਆ ਗੱਲ ਹੈ।
Very good.
ਓਏ ਉਹਨਾਂ ਨੇ ਪੰਜਾਬੀ ਮਾਲ 'ਚ ਲਿਖੀ ਤੁਹਾਡੇ ਕਰਕੇ ਆ, ਕਿਉਂਕਿ ਇੰਗਲਿਸ਼ ਤੁਹਾਡੇ ਪੱਲੇ ਪੈਂਦੀ ਨਹੀਂ। ਉਹਨਾਂ ਨੂੰ ਹੀ ਪਤਾ ਵੀ ਮਾਲ 'ਚ ਕਈ ਵਾਰੀ ਇਹੋ ਜਿਹੇ ਅਨਪੜ੍ਹ ਗਵਾਰ ਵੀ ਆ ਜਾਂਦੇ ਆ।
ਇੱਧਰ ਆਫ ਲੱਗਿਆ ਵਾ ਦੀਦੀ 50%।
70% ਆਫ ਆ। ਪੈ ਗਿਆ ਟੁੱਟ ਕੇ।
ਲੈ ਹੁਣ ਕੁਛ ਆਇਆ, ਹੁਣ ਲੈ ਕੇ ਜਾਣਾ। 70% ਸਰਦਾਰ ਜੀ, 70% ਕਹਿੰਦੇ ਕਹਾਉਣ ਦੀ ਗੱਲ ਆ।
ਠੀਕ ਆ। ਉਹ ਤਾਂ ਠੀਕ ਆ, ਹੁਣ ਇਹਨਾਂ ਕੋਲ।
ਉਹ ਭਰਾਵੋ, ਮਾਲ 'ਚ ਲੱਗਿਆ ਪਿਆ 70% ਡਿਸਕਾਊਂਟ, ਤੇ ਹੁਣ ਦੇਖੋ ਜੇ ਜੈਸਮੀਨ ਕਿਵੇਂ ਝੋਲੇ ਭਰ ਭਰ ਕੇ ਘਰੇ ਲੈ ਕੇ ਜਾਂਦੀ।
ਰੰਗ ਤਾਂ ਹੋਰ ਹੀ ਤਰ੍ਹਾਂ ਦਾ।
ਲੈ ਆਖੇ ਇਹਦਾ ਤਾਂ ਰੰਗ ਹੀ ਹੋਰ ਹੀ ਜਾ ਵੀ ਪਹਿਲਾਂ ਤਾਂ ਬੜਾ ਤੂੰ ਕਲਰਫੁਲ ਸੂਟ ਪਾ ਰੱਖਿਆ ਨਾ। ਉਹ ਜਿਹੋ ਜਿਹਾ ਤੂੰ ਸੂਟ ਪਾ ਰੱਖਿਆ ਨਾ, ਇੰਨੇ ਫਿੱਕੇ ਤਾਂ ਮੇਰੀ ਦਾਦੀ ਵੀ ਨਹੀਂ ਪਾਉਂਦੀ।
ਵੈਸੇ ਤਾਂ ਮੈਂ ਵੀ ਸੋਹਣੀ ਲੱਗਦੀ ਚਾਨਣੇ 'ਚ।
10 ਲਾਈਟਾਂ ਪੈ ਕੇ। ਚੱਲ 10 ਲਾਈਟਾਂ ਪੈ ਕੇ ਚਾਹੇ ਦੀਦੀ, ਜੇ ਲਾਈਟਾਂ 'ਚ ਸੋਹਣੀ ਲੱਗਦੀ ਹੋਵੇ, ਮੈਂ ਸੋਹਣੀ ਲੱਗਦੀ ਹੋਣੀ ਫਿਰ।
ਦੇਖ ਲਓ, ਉਹਦੀ ਜਠਾਣੀ ਨੇ ਇਹਦੀ ਮੂੰਹ ਤੇ ਬੇਇੱਜ਼ਤੀ ਕਰਤੀ, ਕਹਿੰਦੀ ਉਹ ਲਾਈਟਾਂ ਕਰਕੇ ਸੋਹਣੀ ਲੱਗਦੀ ਪਈ ਆ। ਉਹ ਇਹਨਾਂ ਦੇ ਘਰਦਿਆਂ ਨੂੰ ਵੀ ਪਤਾ ਵੀ ਇਹ ਸੋਹਣੀ ਨਹੀਂ ਹੈਗੀ, ਫੇਰ ਵੀ ਵਿਚਾਰੀ ਆਪਦੇ ਆਪ ਨੂੰ ਦਲਾਸੇ ਦਿੰਦੀ ਰਹਿੰਦੀ ਆ। ਉਹ ਜੈਸਮੀਨ, ਤੂੰ ਭਾਵੇਂ ਦੀ ਸਿਰ ਤੇ 1000 ਵਾਟ ਦੀ ਮਰਕਰੀ ਲਾ ਲਾ, ਓਏ ਤੂੰ ਨਹੀਂ ਸੋਹਣੀ ਲੱਗਣ ਵਾਲੀ ਕਿਸੇ ਨੂੰ।
ਇਹ ਠੀਕ ਸੀ ਦੀਦੀ, ਇਹਦੇ ਨਾਲ ਪਜਾਮਾ ਹੈ ਨਾ। 2000 ਦੀ ਹੈ। ਇਹ ਚ ਮੈਂ ਇੰਨੇ ਸੂਟ ਲੈ ਲਵਾਂ।
ਆਹ ਲੈ ਲਈ ਇੱਕ ਇੱਕ। ਰੇਟ ਦੇਖ ਲਓ, ਠੀਕ ਹੀ ਆ।
ਬਹੁਤ ਸਸਤਾ ਹੈ ਜੀ ਇਹ।
2000 ਦਾ।
ਜ਼ਿਆਦਾ ਕੁਛ ਨਹੀਂ, 2000 ਦਾ।
ਲੈ, ਸੂਟ ਦਾ ਰੇਟ ਸੁਣ ਕੇ ਟੱਪ ਗਈ 2000 ਰੁਪਿਆ। ਉਹ ਨਾਲੇ ਸਹੀ ਗੱਲ ਆ ਜੈਸਮੀਨ ਦੀ ਵੀ। ਉਹ ਜੈਸਮੀਨ ਜਿਹੋ ਜਿਹੇ ਸੂਟ ਪਾਉਂਦੀ ਆ, ਉਹ 2000 ਦੇ ਤਾਂ 10 ਸੂਟ ਲੈ ਲਵੇ। ਲੈ, 200 ਰੁਪਏ ਤੇ ਆ ਗਈ ਆ ਤੇ ਹਾਲੇ ਇਹਨੂੰ 200 ਰੁਪਏ ਦੇ ਵੀ ਮਹਿੰਗੇ ਲੱਗੀ ਜਾਂਦੇ ਆ। ਉਹ ਜੈਸਮੀਨ, ਮਾਲ ਚ ਆਉਣਾ ਤੇਰੇ ਵੱਸ ਦੀ ਗੱਲ ਨਹੀਂ। ਉਹ ਤੂੰ ਘਰੇ ਜਾ ਕੇ ਨਾ ਕੋਈ ਰੇੜੀਆਂ ਰੂੜੀਆਂ ਤੇ ਦੇਖ ਸੂਟ।
ਕੱਲਾ 150 ਦਾ ਨਾ, ਪਤਾ ਨਾਲ ਨਿੱਕਰ ਵੀ ਲੈ ਲਈ। ਪਰ ਇਹਦਾ ਇੱਕ ਗੱਲ ਹੈ ਨਾ ਮੰਮੀ, ਇਹਦਾ
ਹੋ ਰੱਬਾ, ਹੁਣ ਇਹਨੂੰ 150 ਰੁਪਏ ਦੇ ਵੀ ਮਹਿੰਗੇ ਲੱਗੀ ਜਾਂਦੇ ਆ। ਉਹ ਜੈਸਮੀਨ, ਚੱਲ ਬਾਕੀ ਗੱਲਾਂ ਛੱਡ, ਤੂੰ ਇਹ ਦੱਸ ਵੀ ਤੈਨੂੰ ਮਾਲ ਚ ਆ ਕੇ ਕੀ ਐਕਸਪੀਰੀਅੰਸ ਮਿਲਿਆ?
ਆਇਆ ਹੋਈ ਜਾਂਦਾ ਵੀ ਸਾਡੇ ਲਈ ਕੁਛ ਬਣੇ। ਮਹਿੰਗੇ ਬਹੁਤ ਹੈ ਯਾਰ, ਆਹ 3000 ਦੇ ਸ਼ੂਜ਼ ਦਾ।
ਉਹ ਤਾਂ ਤੇਰੇ ਨਾਪ ਦੀ ਹੈਗੀ ਆ ਕੋਈ?
ਉਹ ਜੈਸਮੀਨ, ਤੇਰੇ ਅੱਗੇ ਬੇਨਤੀ ਆ, ਤੂੰ ਮਾਲ ਚੋਂ ਬਾਹਰ ਚੱਲ ਜਾ। ਉਹ ਤੇਰੇ ਬਜਟ ਤੋਂ ਬਾਹਰ ਦੀਆਂ ਚੀਜ਼ਾਂ ਹੀ ਆ ਸਾਰੀਆਂ ਇੱਥੇ। ਉਹ ਕਿਤੇ ਇਹ ਨਾ ਹੋਵੇ ਜਿਹੜੇ ਬੂਟ ਤੂੰ ਦੇਖੀ ਇੰਨੀ ਆ, ਕਿਤੇ ਇਹੀ ਮਾਰ ਕੇ ਤੁਹਾਨੂੰ ਬਾਹਰ ਕੱਢਣ।
ਇੱਥੇ ਦੇਖੋ ਜੀ, ਚੀਜ਼ ਸਾਰਿਆਂ ਦੇ ਬਜਟ ਦੀ ਆ ਇਹ, ਹਨਾ? ਜੋ ਮਰਜ਼ੀ ਲੈ ਲਓ, ਬਿਲਕੁਲ ਜਾਇਜ਼ ਰੇਟ ਆ, ਹਨਾ?
ਹਾਂ, ਹੁਣ ਆਈ ਨਾ ਇਹਨਾਂ ਦੇ ਬਜਟ ਦੀ ਚੀਜ਼ 60-65 ਰੁਪਏ ਵਾਲੀ। ਪਰ ਭਰਾਵੋ, ਇਹ ਵੀ ਇਹਨਾਂ ਦੇ ਬਜਟ ਤੋਂ ਬਾਹਰ ਦੀ ਨਿਕਲੀ। ਉਹ ਇਹਨਾਂ ਨੇ ਕੁਛ ਨਹੀਂ ਲਿਆ, ਖਾਲੀ ਹੱਥੀ ਬਾਹਰ ਗਏ ਆ।
ਰਵਿੰਦਰ, ਇਹ ਕਹਾਂ ਲੈ ਸਕਦੇ ਆਪਾਂ ਕਿ ਸਾਨੂੰ ਐਕਸਟੈਂਸ਼ਨ ਬੋਰਡ?
ਐਕਸੈਂਟ ਆਹ ਹੈ ਨਹੀਂ ਮੰਮੀ ਬੋਰਡ ਆਪਣੇ ਕੋਲ?
ਹੈਗਾ ਤਾਂ ਹੈਗਾ, ਆਹ ਲੈ ਲੈਂਦੇ ਆ। ਇਹ ਕਿੰਨੇ ਦਾ ਹੈ? ਇਹ 390 ਰੁਪਏ ਦਾ। ਫਾਇਦੇ ਚ ਕਿ ਨਹੀਂ?
ਉਹ ਜੈਸਮੀਨ, ਚੀਜ਼ ਤਾਂ ਇਹਨੇ ਤੈਨੂੰ 65 ਰੁਪਏ ਵਾਲੀ ਲੈ ਕੇ ਦਿੱਤੀ ਤੇ ਇੰਨੀ ਮਹਿੰਗੀ ਕਿੱਥੇ ਲੈ ਕੇ ਦਊਗਾ? ਹੁਣ ਦੇਖੋ ਜੈਸਮੀਨ ਨੂੰ ਕੀ ਬਹਾਨੇ ਮਾਰਦਾ ਪਿਆ।
ਇਹ ਜਿਹੜੀ ਚੀਜ਼ ਆ ਨਾ ਜੈਸਮੀਨ, ਹੈ ਇਹ ਆਮ ਬੋਰਡ ਨਾਲ ਦਾ ਹੀ ਆ, ਪਰ ਇਹਦੇ ਵਿੱਚ ਨਾ ਜਿਹੜੀ ਚੀਜ਼ ਮੰਨ ਲਾ ਕੋਈ ਬਾਹਰੋਂ ਆਈ ਵੀ ਆ, ਇਹਦੇ 'ਚ ਉਹ ਪਲੱਗ ਲੱਗਦਾ। ਬਾਹਰ ਵਾਲੀ ਚੀਜ਼ ਦਾ ਪਲੱਗ ਨਾ ਅਲੱਗ ਹੁੰਦਾ।
ਸਾਡੇ
ਲੈ ਆਖੇ ਇਹਦੇ ਵਿੱਚ, ਇਹਦੇ ਵਿੱਚ। ਉਹ ਭਰਾਵਾ, ਇਹਦੇ ਸਾਰੇ ਹੀ ਲੱਗ ਜਾਂਦੇ ਆ, ਕਿਉਂ ਤੂੰ ਬਹਾਨੇ ਮਾਰੀ ਜਾਂਦਾ? ਉਹ ਦੇਖ, ਮੇਰੇ ਸਾਹਮਣੇ ਲੱਗਿਆ ਪਿਆ, ਸੇਮ ਪਲੱਗ ਹੈਗਾ। ਉਹ ਐਵੇਂ ਵਿਚਾਰੀ, ਉਹ ਵਿਚਾਰੀ ਸਿੱਧਰੀ ਜੀ ਹੈਗੀ ਆ ਤੇ ਉਹਨੂੰ ਐਵੇਂ ਉੱਲੂ ਬਣਾਈ ਜਾਂਦਾ।
ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ 295, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਨਿੱਤ ਕੰਟਰੋਵਰਸੀ।
ਸ਼ਕਲਾਂ ਅੰਬ ਚੂਸੇ ਵਾਲੀਆਂ ਤੇ ਫੀਲਿੰਗਾਂ ਮੂਸੇ ਵਾਲੀਆਂ। ਉਹ ਇਹ ਕੀ ਕਹਤਾ ਮੈਂ? ਇਹ ਤਾਂ ਕਮਲ ਭਾਬੀ ਜੀ ਨੇ। ਉਹ ਕਮਲ ਭਾਬੀ ਜੀ, ਉਹ ਤੁਸੀਂ ਕਿਹੜੀਆਂ ਫੀਲਿੰਗਾਂ ਚੱਕੀ ਫਿਰਦੇ ਹੋ? ਆਖੇ ਜਿਹੜੇ ਰਸਤੇ ਤੇ ਤੂੰ ਤੁਰਿਆ ਉੱਥੇ ਬਦਨਾਮੀ ਹਾਈ ਰੇਟ ਮਿਲੂਗੀ। ਉਹ ਕਮਲ ਭਾਬੀ ਜੀ, ਇਕੱਲੀ ਬਦਨਾਮੀ ਨਹੀਂ, ਉਹ ਤੁਹਾਨੂੰ ਤਾਂ ਲੋਕਾਂ ਤੋਂ ਲਾਹਣਤਾਂ ਤੇ ਗਾਲਾਂ ਵੀ ਮਿਲਣਗੀਆਂ।
ਫਿਰ ਇਹ ਚਲਾਕੀਆਂ ਨਾ ਕਰਿਆ ਕਰੋ। ਕਮਲ ਦੇਖ, ਨਾ ਮੈਂ ਤੇਰੇ ਤੋਂ ਕੁਛ ਲੈਣਾ, ਨਾ ਤੂੰ ਮੇਰੇ ਤੋਂ ਕੁਛ ਲੈਣਾ।
ਉਹ ਇੱਧਰ ਕੁੱਕੀ ਕਮੇਟੀਆਂ ਵਾਲੀ ਪਤਾ ਨਹੀਂ kamal patiala ਨਾਲ ਕੀ ਯੁੱਧ ਲਾਈ ਬੈਠੀ ਆ। ਉਹ ਮੈਂ ਤਾਂ ਆਪਦਾ ਕੀਮਤੀ ਸਮਾਂ ਕੱਢ ਕੇ ਅੱਧਾ ਘੰਟਾ ਕੁੱਕੀ ਦਾ ਵਲੌਗ ਵੀ ਦੇਖਿਆ, ਮੈਨੂੰ ਤਾਂ ਸਾਲੀ ਕੋਈ ਸਮਝ ਨਹੀਂ ਆਈ ਵੀ ਗੱਲ ਕੀ ਆ। ਜੇ ਤੁਹਾਨੂੰ ਕੋਈ ਸਮਝ ਆਉਂਦੀ ਤਾਂ ਦੇਖ ਲਓ।
ਤੂੰ ਯਾਰ ਇੰਨੀ ਘਟੀਆ ਹਰਕਤ ਕੀਤੀ, ਤੂੰ ਕ੍ਰਿਸ਼ਨ ਭਗਵਾਨ ਨੂੰ ਵਾਪਸ ਕਰਿਆ ਆਈ ਆ।
ਹੈਂ, ਇੰਨਾ ਵੱਡਾ ਮੁੱਦਾ, ਕ੍ਰਿਸ਼ਨ ਭਗਵਾਨ ਨੂੰ ਵਾਪਸ ਕਰਿਆ ਈ? ਉਹ ਭਰਾਵੋ, ਇਹਨਾਂ ਬੁੜੀਆਂ ਤੋਂ ਕੋਈ ਫੋਨ ਫੋਨ ਖੋਲੋ, ਆਪਦੀਆਂ ਕੰਟਰੋਵਰਸੀਆਂ ਛੇੜ ਕੇ ਬਹਿ ਜਾਂਦੀਆਂ। ਉਹ ਯਾਰ ਗੱਲ ਕੋਈ ਵੀ ਨਹੀਂ, ਮੁੱਦਾ ਸਿਰਫ ਇੰਨਾ ਕਿ ਇਹਨੇ ਕੋਈ ਰੱਖੀ ਸੀ ਪਾਰਟੀ ਤੇ ਕਮਲ ਪਹੁੰਚੀ ਨਹੀਂ, ਜਿਹੜੀ ਮੂਰਤੀ ਉਹ ਲਿਆਈ ਸੀ ਫੋਟੋ ਵੀ ਉਹ ਵਾਪਸ ਕਰੇ ਦੁਕਾਨ ਤੇ, ਤੇ ਇਹ ਹੁਣ ਵਲੌਗ ਤੇ ਵਲੌਗ ਜੇ ਬਣਾ ਬਣਾ ਪਾਈ ਜਾਂਦੀ ਆ ਵੀ ਤੂੰ ਘਰੇ ਲਾ ਲੈਂਦੀ। ਉਹ ਯਾਰ ਉਹਦੀ ਮਰਜ਼ੀ, ਉਹ ਘਰੇ ਲਾਵੇ ਨਾ ਲਾਵੇ, ਤੂੰ ਆਪਦਾ ਖੂਨ ਕਿਉਂ ਸੁਕਾ ਰੱਖਿਆ? ਚਲੋ ਯਾਰ ਇਹਨਾਂ ਨੂੰ ਛੱਡੋ, ਹੁਣ ਆਪਾਂ ਚੱਲਦੇ ਹਾਂ ਮਿਸ ਕਾਲੋ ਦੇ ਮੁੱਦੇ ਤੇ, ਜੋ ਕਿ ਆਪਦੇ ਬਣਾਏ ਭਰਾ ਨੂੰ ਵੀ ਉਹਨੂੰ ਕਹਿੰਦੀ ਮੈਂ 25,000 ਰੁਪਇਆ ਪ੍ਰਮੋਸ਼ਨ ਦਾ ਲਾਉਂਗੀ। ਆਹ ਸੁਣੋ ਰਿਕਾਰਡਿੰਗ।
ਹਾਂਜੀ ਤਾਂ
ਸੋਨੂ, ਕੀ ਹਾਲ ਆ?
ਠੀਕ ਆ।
ਠੀਕ ਆ। ਮੇਰੀ ਗੱਲ ਸੁਣੀ ਸੋਨੂ, ਮੈਂ ਨਾ ਤੇਜੀ ਬੋਲਦਾ।
ਕੌਣ ਜੀ?
ਤੇਜੀ ਬੋਲਦਾ, ਤੇਜੀ।
ਹਾਂਜੀ ਬੋਲ।
ਤੇ ਸੋਨੂ, ਆਪਾਂ ਨਾ ਇੱਕ ਦੋ ਗੱਲਾਂ ਹੀ ਤੇਰੇ ਨਾਲ ਮੈਂ ਕਰਨੀਆਂ, ਠੀਕ ਆ ਨਾ?
ਕੋਈ ਨਾ ਬਾਈ ਕਰ।
ਹਾਂ, ਮੇਰੀ ਗੱਲ ਤੂੰ ਭੈਣ ਭਾਈ ਵਾਲਾ ਤਾਂ ਕੀਤਾ ਨਹੀਂ, ਮੈਨੂੰ ਕਹਿ ਤਾ ਨਾ ਮੇਰੇ ਨਾਲ ਕੁੱਤਾ ਕੰਮ, ਮਤਲਬ ਗੁੱਸਾ ਤੈਨੂੰ ਲੱਗਾ, ਠੀਕ ਆ, ਮੈਨੂੰ ਨਹੀਂ ਲੱਗਾ ਜਦੋਂ ਤੂੰ ਮੇਰੇ ਕੋਲ 25,000 ਰੁਪਈਆ ਮੰਗਿਆ।
ਮੈਨੂੰ ਤਾਂ ਬਾਈ ਗੁੱਸਾ ਲੱਗਿਆ ਹੁਣ ਤੈਨੂੰ। ਬਾਈ ਉਹ ਤਾਂ ਮੇਰਾ ਕੰਮ ਆ, ਮੈਂ ਹਰੇਕ ਦੇ ਮੰਗਦੀ, ਮੇਰਾ ਕੱਲਾ।
ਕੰਮ ਯਾਰ, ਇੱਕ ਮਿੰਟ, ਤੂੰ ਪਹਿਲਾਂ ਮੈਨੂੰ ਕਹਿਣ ਦੀ ਮੈਂ ਤੇ ਤੂੰ ਮੇਰਾ ਭਾਈ ਆ ਨਾ, ਇੱਕ ਆਪਾਂ ਭੈਣ ਭਰਾਵਾਂ ਕੋਲ 25 25,000 ਮੰਗੀਦੇ ਆ।
ਨਹੀਂ ਬਾਈ, ਮੈਂ 25,000 ਕਿਹਾ ਸੀ, ਤੂੰ ਮੈਨੂੰ ਘੱਟ ਵੱਧ ਕਹਿ ਕੇ ਕਹਿ ਦੇਣਾ ਸਿੱਧਾ ਨਹੀਂ ਵੀ ਆਪਣਾ ਭੈਣ ਭਰਾਵਾਂ ਦਾ ਰਿਸ਼ਤਾ, ਮੈਂ ਘਰੇ ਆ ਕੇ
ਹਨਾ? ਗੁੱਸੇ ਨਾਲ ਚੱਲ ਤੂੰ ਹੁਣ ਤੂੰ ਮੈਨੂੰ ਕਹਿ ਤਾ ਮੈਂ ਗੁੱਸੇ, ਹਨਾ, ਤੂੰ ਗੁੱਸੇ ਨਾਲ ਮੈਨੂੰ ਕਹਿ ਤਾ ਨਾ।
ਚੱਲ ਤੈਨੂੰ ਆਉਣ ਦੀ ਜ਼ਰੂਰਤ ਨਹੀਂ, ਤੂੰ ਰਹਿਣ ਦੇ ਬਾਈ, ਮੇਰਾ ਖਰਚਾ ਹੋ ਗਿਆ ਸੀ ਉਹ।
ਤੇਰਾ ਖਰਚਾ 25,000 ਹੋਣਾ ਸੀ ਇੱਥੋਂ ਫਿਰੋਜ਼ਪੁਰ ਦੇ ਲੱਗ।
ਨਹੀਂ ਬਾਈ, 25,000 ਨਹੀਂ, ਮੈਂ ਫੋਨ ਕਰਤਾ।
ਮੈਂ ਤੈਨੂੰ ਇੱਕ ਮਿੰਟ, ਮੈਂ ਤੈਨੂੰ ਇੰਨੀ ਗੱਲ ਕਹੀ ਸੀ, ਮੈਂ ਤੈਨੂੰ ਤੇਲ ਖਰਚਾ ਦੇ ਦੂੰਗਾ ਕਿਹਾ ਸੀ, ਹਨਾ?
ਕਿਹਾ ਸੀ ਬਾਈ, ਬਾਕੀ ਜਦੋਂ ਨਹੀਂ ਪੈਸੇ
ਹਨਾ, ਤੇਲ ਖਰਚਾ ਕਿੰਨਾ ਕਿਹੜਾ 2000 ਆ ਜਾਂਦਾ ਤੇਰਾ ਹਨਾ। ਮੈਂ ਤੈਨੂੰ 3-4000 ਰੁਪਇਆ ਕਿਹਾ ਸੀ ਮੈਂ ਦੇ ਦੂੰਗਾ ਨਾ। ਗਾਣੇ ਵਾਰੀ ਵੀ ਕਿਹਾ ਮੈਂ ਤੈਨੂੰ, ਦੁਬਾਰਾ ਪੋਡਕਾਸਟ ਦਾ ਕਿਹਾ, ਤੂੰ ਯਾਰ ਉਦੋਂ ਵੀ ਮੈਨੂੰ ਕਹਿਤਾ ਵੀ ਮੈਂ ਦਊਂ 25-25,000 ਰੁਪਇਆ ਹੀ ਲੈਣਾ।
ਬਾਈ ਮੈਂ ਤਾਂ ਘਰ ਵਾਲੇ ਮਗਰ ਲੱਗਣਾ ਸੀ ਨਾ, ਮੇਰਾ ਘਰ ਵਾਲਾ ਜਦੋਂ ਕਹਿੰਦਾ ਨਹੀਂ ਆਪਾਂ ਫ੍ਰੀ ਚ ਕਰਨਾ।
ਕਿੱਦਾਂ ਕਿੱਦਾਂ ਕਿੱਦਾਂ?
ਮੈਂ ਕਿਹਾ ਮੇਰੇ ਘਰ ਵਾਲੇ ਨੇ ਕਿਹਾ ਸੀ ਕਿ ਪੋਡਕਾਸਟ ਫ੍ਰੀ ਨਹੀਂ ਕਰਨਾ ਆਪਾਂ।
ਨਹੀਂ ਪੋਡਕਾਸਟ।
ਦੇਖ ਲਓ ਕਾਲੋ ਦਾ ਮੂੰਹ ਨਾ ਮੱਥਾ ਤੇ ਰੇਟ ਦੇਖੋ ਕਿੱਡੇ ਹਾਈ ਰੱਖਿਆ। ਆਖੇ ਮੈਂ 25,000 ਰੁਪਇਆ ਲਵਾਂਗੀ। ਉਹ ਇਹ ਤਾਂ ਆਪਦੇ ਭੈਣ ਭਰਾਵਾਂ ਨੂੰ ਵੀ ਨਹੀਂ ਛੱਡਦੀ ਪਈ। ਆਖੇ ਮੇਰੇ ਘਰ ਵਾਲੇ ਨੇ ਕਿਹਾ ਫ੍ਰੀ 'ਚ ਕੋਈ ਪ੍ਰਮੋਸ਼ਨ ਨਹੀਂ ਕਰਨੀ। ਉਹ ਉਹਨੂੰ ਵਧੀਆ ਬੁੱਝੜ ਜੇ ਨੂੰ ਪੈਸੇ ਕਮਾਉਣ ਵਾਲੀ ਮਸ਼ੀਨ ਮਿਲੀ ਆ, ਹੁਣ ਵਿਹਲੀਆਂ ਰੋਟੀਆਂ ਖਾਂਦਾ। ਨਾਲੇ ਹੁਣ ਜਿਹੋ ਜਿਹਾ ਵਿਹਲੀਆਂ ਖਾਣ ਵਾਲਾ ਹੋ ਗਿਆ ਨਾ, ਓਏ ਹੁਣ ਤਾਂ ਉਹ ਵਿਚਾਰਾ ਨਰੇਗਾ ਤੇ ਵੀ ਨਹੀਂ ਜਾ ਸਕਦਾ ਦਿਹਾੜੀ। ਨਾਲੇ ਤੁਸੀਂ ਹੁਣ ਐ ਨਾ ਕਹਿ ਦਿਓ ਵੀ ਇੱਥੇ 500 ਕਰੋੜ ਮੰਗੀ ਜਾਂਦੀਆਂ ਤੇ ਆ 35 ਲੱਖ ਖਾ ਗਈ ਆ, ਵੀ ਕਾਲੋ ਦਾ 25,000 ਤਾਂ ਬਣਦਾ ਹੀ ਆ। ਉਹ ਭਰਾਵੋ, ਇੱਥੇ ਨਹੀਂ ਗੱਲ ਮੁੱਕਦੀ। ਉਹ ਕਾਲੋ ਕਹਿੰਦੀ ਮੇਰਾ ਰੇਟ ਤਾਂ 50,000 ਰੁਪਿਆ ਆ, ਤੁਸੀਂ ਆਪ ਹੀ ਸੁਣ ਲਓ।
ਸੋਨੂੰ ਨੇ ਤਾਂ ਜੀ ਸਾਫ਼ ਕਹਿਤਾ, ਕਹਿੰਦੀ ਮੈਂ ਤਾਂ ਬਈ ਇੰਨੇ ਪੈਸੇ ਲਵਾਂਗੀ, ਮੈਂ ਤਾਂ 25,000 ਰੁਪਏ ਵੀ ਕਹਿੰਦੀ ਆ। ਠੀਕ ਹੈ ਜੀ, 25,000। ਉਹਦੇ ਬਾਅਦ ਵਿੱਚ ਉਹਨੇ ਇਹ ਵੀ ਕਿਹਾ, ਕਹਿੰਦੀ ਮੈਂ ਤਾਂ 45,000, 50-50,000 ਰੁਪਏ ਵੀ ਲੈਣੀ ਆ, ਨਾ ਕਰਵਾਉਣ ਵੀਡੀਓਜ਼।
ਹੈਗਾ ਇਸ ਗੱਲ ਦਾ ਪ੍ਰੂਫ ਕੋਈ ਤੁਹਾਡੇ ਕੋਲ?
ਹਾਂ ਬਿਲਕੁਲ।
ਸ਼ੁਕਰ ਹੈ ਜੀ ਅਸੀਂ ਹਲੇ ਸੋਨੂੰ ਮੈਡਮ ਨਾਲ ਪੋਡਕਾਸਟ ਨਹੀਂ ਰੱਖਿਆ, ਨਹੀਂ ਸਾਨੂੰ ਵੀ 50,000 ਤਾਂ ਹੈ ਹੀ ਨਹੀਂ ਹਲੇ ਮੇਰੇ ਕੋਲੇ, ਸੱਚੀ ਗੱਲ ਦੱਸਾਂ ਖਾਤੇ ਦੇ ਵਿੱਚ।
ਲੈ ਕਾਲੋ ਦੀ ਬੂਥੀ ਹੈਗੀ ਆ 50,000 ਰੁਪਏ ਵਾਲੀ। ਆਖੇ ਮੈਂ ਤਾਂ ਪੋਡਕਾਸਟ ਦਾ 50,000 ਰੁਪਇਆ ਮੰਗਦੀ ਆ। ਉਹ ਯਾਰ ਵੈਸੇ ਪੋਡਕਾਸਟ ਵਾਲਾ ਹੋਣਾ ਵੀ ਐਂ ਚਾਹੀਦਾ। ਇਹ ਸਾਲੇ ਜਣੇ ਖਣੇ ਲੰਡੂ ਪੰਜੂ ਦਾ ਪੋਡਕਾਸਟ ਕਰਨ ਲੱਗ ਜਾਂਦੇ ਆ। ਉਹ ਇਹਨਾਂ ਨੇ ਤਾਂ ਕਾਲੋ ਨੂੰ ਮਸ਼ਹੂਰ ਕੀਤਾ ਸੀ। ਆ ਵੈਸੇ ਕਾਲੋ ਤੂੰ ਨਾ ਕਦੇ ਸ਼ੀਸ਼ੇ ਮੂਹਰੇ ਖੜ ਕੇ ਆਪਦੇ ਆਪ ਨੂੰ ਦੇਖੀ ਧਿਆਨ ਨਾਲ ਵੀ ਤੇਰੀ ਸ਼ਕਲ ਹੈਗੀ ਆ 50,000 ਰੁਪਇਆ ਲੈਣ ਵਾਲੀ। ਉਹ ਤੇਰੀ ਤਾਂ ਉਹ ਗੱਲ ਆ ਵੀ ਮੂੰਹ ਨਾ ਮੱਥਾ ਜਿੰਨ ਪੜ ਲੱਥਾ।
ਅੱਖੀਆਂ ਨੂੰ ਸੁਰਮੇ ਨਾਲ ਡੱਕ ਲੈਨੇ ਓ, ਅੱਖਾਂ ਨਾਲ ਅੱਖਾਂ ਵੀ ਮਿਲਾ ਲਿਆ ਕਰੋ। ਹਾਂ, ਮੇਰੀ ਹੀ ਨਾ ਲੱਗ ਜੇ ਨਜ਼ਰ ਸੋਹਣਿਓ, ਕੰਨ ਥੱਲੇ ਕਾਲਾ ਟਿੱਕਾ ਲਾ ਲਿਆ ਕਰੋ। ਮੇਰੀ ਹੀ ਨਾ ਲੱਗ ਜੇ ਨਜ਼ਰ।
ਮੇਰੀ ਹੀ ਨਾ ਲੱਗ ਜੇ ਨਜ਼ਰ ਸੋਹਣਿਓ, ਉਹ ਥੋੜਾ ਮੋਟਾ ਪਾਊਡਰ ਬਚਾ ਲਿਆ ਕਰੋ। ਉਹ ਲੱਗਦਾ ਪਾਊਡਰ ਦੀ ਡੇਟ ਐਕਸਪਾਇਰ ਹੋਣ ਵਾਲੀ ਸੀ, ਇਹ ਕਮਲੀ ਨੇ ਸਾਰੇ ਹੀ ਥੱਪ ਲਿਆ। ਉਹ ਨਾਲੇ ਸੋਹਣਿਓ ਨਜ਼ਰ ਤਾਂ ਤੁਹਾਨੂੰ ਲੱਗਣੀ ਆ, ਉਹ ਜਿਹੜਾ ਗਲ 'ਚ ਪਾਇਆ ਕਾਲਾ ਧਾਗਾ ਪਾਊਡਰ ਲਾ ਲਾ ਕੇ ਉਹ ਵੀ ਚਿੱਟਾ ਕਰ ਲਿਆ।
ਦੀਆਂ ਸੰਗਾਂ ਵੇ, ਦਿਲ ਦਾ ਤੂੰ ਕੋਰਾ ਰਹਿ ਗਿਆ ਅੰਦਰ ਵੀ ਕਰਕੇ ਵੇ, ਵੰਗਾਂ ਦਾ ਨਾਪ ਨਾ ਲੈਂਦਾ ਵੀਣੀ ਨੂੰ ਫੜ ਕੇ ਵੇ।
ਸੁਣ ਲਓ, ਆਖੇ ਵੰਗਾਂ ਦਾ ਨਾਪ ਲੈਂਦਾ ਵੀਣੀ ਨੂੰ ਫੜ ਕੇ ਵੇ। ਓਏ ਯਾਰ ਮਾਤਾ ਤੇਰੀ ਆ ਉਮਰ ਵੰਗਾਂ ਦਾ ਨਾਪ ਦੇਣ ਦੀ ਨਹੀਂ, ਓਏ ਦੰਦਾਂ ਦਾ ਨਾਪ ਦੇਣ ਦੀ ਆ। ਓ ਯਾਰ ਹੱਦ ਹੋਈ ਪਈ ਆ, ਬਜ਼ੁਰਗ ਜੀ ਨਹੀਂ ਟਿਕਦੇ ਪਏ। ਓ ਯਾਰ ਘਰ ਦੇ ਕਹਿ ਦਿੰਦੇ ਆ ਵੀ ਨਾ ਵਿਹਲੇ ਟਾਈਮ ਸਿਆਣੇ ਬੰਦੇ ਕੋਲ ਬੈਠੋ ਵੀ ਸਿਆਣੀਆਂ ਗੱਲਾਂ ਸੁਣੋ। ਸੁਣ ਲਓ ਆ ਕੇ, ਓਏ ਇਹ ਤਾਂ ਆਪ ਵੰਗਾਂ ਦਾ ਨਾਪ ਦਿੰਦੀ ਫਿਰਦੀ ਆ ਮਾਤਾ।